ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕ ਸਵੇਰਾ ਟੀਵੀ ਕਪੂਰਥਲਾ ਦੇ ਪਿੰਡ ਫੱਤੂ ਢੀਂਗਾ ਵਿਖੇ ਇੱਕ ਨੌਜਵਾਨ ਦੇ ਕਤਲ ਮਾਮਲੇ ਨੂੰ ਲੈ ਕੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਰੋਡ ਜਾਮ ਕਰਕੇ ਧਰਨਾ ਲਗਾਇਆ ਗਿਆ ਉਹਨਾਂ ਵੱਲੋਂ ਨੌਜਵਾਨ ਦੇ ਕਤਲ ਹੋਣ ਦੇ ਦੋਸ਼ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਇਸ ਦੌਰਾਨ ਕਾਫੀ ਲੰਮਾ ਜਾਮ ਲੱਗ ਗਿਆ ਬਾਅਦ ਵਿੱਚ ਪੁਲਿਸ ਵੱਲੋਂ ਕਾਰਵਾਈ ਦਾ ਭਰੋਸਾ ਦੇ ਕੇ ਜਾਮ ਖੁਲਵਾਇਆ ਗਿਆ ਦੱਸ ਦਈਏ ਕਿ ਨੌਜਵਾਨ ਦੀ ਮੌਤ 11 ਜਨਵਰੀ ਨੂੰ ਹੋਈ ਪਰਿਵਾਰ ਵੱਲੋਂ ਲੜਕੇ ਦੇ ਕਤਲ ਦੀ ਸ਼ਿਕਾਇਤ ਦਰਜ ਕਰਵਾਉਣ ਮਗਰੋਂ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ ਇਸੇ ਲਈ ਅੱਜ ਕਪੂਰਥਲਾ ਗੋਇੰਦਵਾਲ ਰੋਡ ਤੇ ਸਥਿਤ ਪਿੰਡ ਫਤੂ ਟਿੰਗਾ ਨੇੜੇ ਮੰਡੀ ਮੋੜ ਤੇ ਧਰਨਾ ਲਗਾਇਆ ਗਿਆ ਵਾਰਸਾਂ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦੇ ਲੜਕੇ ਦਾ ਕਤਲ ਹੋਇਆ ਉਹਨਾਂ ਵੱਲੋਂ ਕਾਤਲਾਂ ਉੱਤੇ ਕਤਲ ਦਾ ਪਰਚਾ ਦਰਜ ਕਰਾਉਣ ਦੀ ਮੰਗ ਨੂੰ ਲੈ ਕੇ ਧਰਨਾ ਲਗਾ ਕੇ ਚੱਕਾ ਜਾਮ ਕੀਤਾ ਗਿਆ ਪਿੰਡ ਵਾਲਿਆਂ ਦਾ આરોਪ ਹੈ ਕਿ ਉਹਨਾਂ ਦੇ ਲੜਕੇ ਦਾ ਕਤਲ ਹੋਇਆ ਜੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਕਈ ਘੰਟੇ ਜਾਮ ਲੱਗਾ ਰਿਹਾ ਬਾਅਦ ਵਿੱਚ ਪੁਲਿਸ ਦੇ ਅਧਿਕਾਰੀਆਂ ਵੱਲੋਂ ਬਣਦੀ ਕਾਰਵਾਈ ਦਾ ਭਰੋਸਾ ਦੇ ਕੇ ਜਾਮ ਖੁਲਵਾਇਆ ਗਿਆ ਤੇ ਜਾਂਚ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਫਿਲਹਾਲ ਪਰਿਵਾਰ ਵੱਲੋਂ ਉਹਨਾਂ ਦੇ ਲੜਕੇ ਦਾ ਕਤਲ ਹੋਣ ਦਾ ਦੋਸ਼ ਲਗਾਇਆ ਜਾ ਰਿਹਾ ਤੇ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਦੇ ਕੇ ਜਾਮ ਖੁਲਵਾਇਆ ਗਿਆ ਤੁਹਾਡਾ ਉਹ ਅੱਜ ਜਿਹੜਾ ਤੁਸੀਂ ਧਰਨਾ ਇੱਥੇ ਲਾਇਆ ਕੀ ਕਰਨਾ ਸਰ ਮੇਰਾ ਸੁਖਦੇਵ ਸਿੰਘ ਆ ਸਰ ਮੇਰੇ ਭਰਾ ਦੀ ਡੈਥ ਹੋ ਗਈ ਹੈ ਜੀ ਕੀ ਨਾਮ ਤੁਹਾਡੇ ਭਰਾ ਦਾ ਮੇਰਾ ਬਬਲਦੇਵ ਸਿੰਘ ਦਾ ਭਰਾ ਦਾ ਨਾਮ ਆ ਜੀ ਅਈ ਫਟੂਟਿੰਗ ਦੇ ਰਹਿਣ ਆ ਲਿਆ ਜੀ ਅੱਛਾ ਕੀ ਗੱਲਬਾਤ ਹੋਈ ਸਾਰੀ ਗੱਲਬਾਤ ਇਹ ਹੈਗਾ ਹਰਪ੍ਰੀਤ ਦੇ ਘਰੇ ਹੋਏ ਸ਼ਰਾਬ ਪਲਾਗੇ ਤੇ ਉਹਨਾਂ ਨੇ ਨਾ ਕਤਲ ਕਰ ਦਿੱਤਾ ਮੇਰੇ ਭਰਾ ਦਾ ਹਰਪ੍ਰੀਤ ਦਾ ਮੁੰਡਾ ਉੱਥੇ ਆਪਣੇ ਸੂਜੋ ਗਾੜੀਏ ਦਾ ਇਹ ਜਿਹੜਾ ਕਤਲ ਕਦੋਂ ਹੋਇਆ ਸੀ ਇਹ ਕਤਲ 11 23 ਨੂੰ ਹੋਇਆ ਜੀ ਅੱਛਾ 7:00 8:00 ਦੇ ਵਿੱਚ ਵਿੱਚ ਹੋਇਆ ਜੀ ਅੱਛਾ ਹਾਂਜੀ ਤੇ ਤੁਹਾਨੂੰ ਕੀਦਾ ਪਤਾ ਲੱਗਾ ਵੀ ਕਤਲ ਹੀ ਅਸੀਂ ਫੋਨ ਲਾਇਆ ਵਾ ਤੇ ਸਾਨੂੰ ਜਿਹੜੇ ਬੰਦੇ ਨੇ ਸ਼ੱਕ ਆ ਯਕੀਨ ਪੂਰਾ ਹੀ ਬੰਦੇ ਚਕਵਾ ਕੇ ਘਰੋਂ ਲਿਆਂਦੇ ਆ ਉਹ ਤੇ ਜਾ ਗਏ ਬੰਦੇ ਦੇ ਨਾਲ ਕੈਮਰਾ ਹੀ ਬੈਠਿਆ ਸਾਰੇ ਆਇਆ ਬੰਦੇ ਵਿੱਚ ਉਹ ਕਿੱਥੇ ਦਾ ਬੰਦੇ ਆ ਬੰਦੇ ਆ ਬੇ ਸੂਜੋ ਕਾਲੀ ਦੇ ਆਈ ਠੀਕ ਹੈ ਜੀ ਹਾਂਜੀ ਕੋਈ ਲਗੜਾਟ ਦੀ ਰੋਜ ਸੀ ਹਾਂਜੀ ਅੰਜ ਦੀ ਲਗੜਾਟ ਸੀ ਉਹਦੇ ਨਾਲ ਉਹ ਪਹਿਲਾਂ ਵੀ ਇੱਕ ਦੋ ਵਾਰੀ ਉਹ ਧੰਕੀਆਂ ਦਿੱਤੀਆਂ ਸੀ ਉਹਨੂੰ ਠੀਕ ਹੈ ਉਹਨੂੰ ਕਹਿੰਦਾ ਮੈਂ ਤੈਨੂੰ ਮਾਰਨਾ ਹੀ ਮਾਰਨਾ ਵਾ ਕੀ ਨਾਮ ਕੀ ਸੀ ਮਰਨ ਹਰਪ੍ਰੀਤ ਸਿੰਘ ਨਾਮ ਦਾ ਹੀ ਮਰਨ ਵਾਲੇ ਦਾ ਨਹੀਂ ਨਹੀਂ ਬਲਦੇਵ ਸਿੰਘ ਉਹਦਾ ਨਾਮ ਤੇ ਮਰਨ ਉਹਦਾ ਕੀ ਨਾਮ ਆ ਮਰਨ ਵਾਲ ਬਲਦੇਵ ਸਿੰਘ ਆ ਬਲਦੇਵ ਦੇ ਕਿੰਨੇ ਸਾਲ ਦੀ ਉ ਉਹਦੀ ਹੈਗੀ 33 ਸਾਲ ਦੀ ਉਮਰ ਤੇ ਜਿਹਨਾਂ ਦਾ ਤੁਹਾਨੂੰ ਸ਼ੱਕ ਵੋ ਬੰਦਾ ਕੀ ਨਾਮ ਆ ਉਹਦਾ ਹਰਪ੍ਰੀਤ ਨਾਮ ਆਈ ਠੀਕ ਹੈ ਜੀ ਇਹ ਕਰਜਿੰਦਰ ਸਿੰਘ ਆਈ ਕੀ ਕਰਦੇ ਉਹ ਉਹ ਕੰਮ ਕਰਦੇ ਆ ਘਰੇ ਰਹਿੰਦੇ ਆ ਆਪਦੇ ਕੀ ਪਤਾ ਕੀ ਕਰਦੇ ਆਈ ਤੇ ਪੁਲਿਸ ਨੂੰ ਤਾਂ ਕਿਉਂ ਨਹੀਂ ਹੱਥ ਪਾ ਲਈ ਕਰਦੇ ਉਹ ਤੁਹਾਨੂੰ ਪਤਾ ਨਹੀਂ ਕੀ ਗੱਲ ਬਈ ਆਈ ਇਸ ਨੂੰ ਉਹਨਾਂ ਨੂੰ ਚੰਗਾ ਭਲਾ ਫੜਾ ਕੇ ਘਰੋਂ ਆਪਦੀਆਂ ਗੱਡੀਆਂ ਉੱਤੇ ਜਾ ਕੇ ਖੁਦ ਹੀ ਕਰੋ ਚੱਕਵਾ ਕੇ ਲੈ ਜਾਂਦੇ ਆ ਸਾਡੀ ਫੇਰੀ ਸੁਣਵਾਈ ਨਹੀਂ ਹੁੰਦੀ ਆ 4 ਦਿਨ ਹੋ ਗਿਆ 5 ਦਿਨ ਹੋ ਗਿਆ ਲਾਸ਼ ਸ਼ਾਦੀ ਉੱਤੇ ਰੁਣਦੀ ਨੂੰ ਇੱਕ ਕਦੋਂ ਮਰਿਆ ਕਦੋਂ ਇਹ 11 ਤਰੀਕ ਦਾ ਮਰਿਆਈ ਕੰਮ ਕੀ ਕਰਦਾ ਜੀ ਕੰਮ ਐਸਨ ਦਾ ਕਰਦਾ ਸੀ ਹਾਂ ਜੀ ਲਾਸ਼ ਕਿੱਥ ਉੱਚਾ ਹਾਂਜੀ ਜਦੋਂ ਅਸੀਂ ਫੋਨ ਕੀਤਾ ਨਾ ਤੇ ਅਸੀਂ ਅੱਗੋਂ ਗੱਲ ਕੀਤੀ ਤੇ ਅੱਗੋਂ ਕਹਿੰਦੇ ਤਾਂ ਦਾ ਨਾ ਇੱਥੇ ਬੰਦਾ ਮਰਿਆ ਪਿਆ ਐਕਸੀਡੈਂਟ ਹੋਇਆ ਪਿਆ ਤੇ ਚੱਕ ਲੋ ਆਗੇ ਫੋਨ ਕਹਿੰਦਾ ਸੀ ਇਹ ਗੱਲ ਹਾਂਜੀ ਅਸੀਂ ਜਦੋਂ ਪਹੁੰਚੇ ਉੱਥੇ ਨਾ ਕੋਈ ਤੇ ਫੋਨ ਨਾ ਕੋਈ ਗੱਲ ਤੁਹਾਨੂੰ ਕਿਹਨੇ ਕਹੀ ਸੀ ਵੀ ਮਰਿਆ ਪਿਆ ਐਕਸੀਡੈਂਟ ਹੋਇਆ ਇਹ ਜਿਹਨੇ ਫੋਨ ਕੀਤਾ ਚੱਕਿਆ ਕੋ ਅਸੀਂ ਆਪੇ ਫੋਨ ਤੋਂ ਕੌਣ ਕੀਤੀ ਨਾ ਅੱਗੋਂ ਨਾ ਫੋਨ ਚੱਕਿਆ ਤੇ ਕਹਿੰਦੇ ਤਾਂ ਦਾ ਬੰਦਾ ਮਰਿਆ ਪਿਆ ਐਕਸੀਡੈਂਟ ਹੋ ਗਿਆ ਤੇ ਇੱਥੋਂ ਚੱਕ ਲੋ ਜਦੋਂ ਉੱਥੇ ਆਏ ਉੱਥੇ ਸਾਡਾ ਬੰਦਾ ਗੱਲਾਂ ਸੀ 101 12 ਵਾਲੀ ਗੱਡੀ ਸੀ ਉਹਦੇ ਚ ਅਸੀਂ ਪਾਇਆ ਚੱਕ ਕੇ ਲ ਉਥੇ ਨਾ ਸਾਨੂੰ ਅੱਜ ਫੋਨ ਲੱਭਣ ਦਿਆ ਵਾ ਨਾ ਕੋਈ ਅੱਜ 5 ਦਿਨ ਹੋ ਗਿਆ 360 ਨੰਬਰ ਅੱਜ ਪੁਲਿਸ 360 ਨੰਬਰ ਵੀ ਨਹੀਂ ਹੱਟੇ ਕਰਨ ਦੇਈ ਤੇ ਪੁਲਿਸ ਦਾ ਕੀ ਰੋਲ ਐ ਸਾਨੂੰ ਪੁਲਿਸ ਕੀ ਕਰ ਰਹੀ ਆ ਪੁਲਿਸ ਸਾਡੀ ਚਣਵਾਈ ਨਹੀਂ ਕਰ ਰਹੀ ਜੀ ਇਨਸਾਫ ਨਹੀਂ ਮਿਲਿਆ ਸਾਨੂੰ ਕੋਈ ਕਿਤੇ ਜੋ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ ਹੋ ਤੇ ਸੱਟਾ ਕਿੱਥੇ ਕਿੱਥੇ ਲੱਗਿਆ ਪਹਿਲੇ ਦਿਨ ਤੋਂ ਹੀ ਮੌਕੇ ਤੇ ਜੋ ਤੁਸੀਂ ਡੈੱਡ ਬੋਡੀ ਦੇ ਕੋਲ ਪਹੁੰਚੇ ਸੱਟਾ ਕਿੱਥੇ ਕਿੱਥੇ ਲੱਗਿਆ ਜਿੱਥੋਂ ਤੁਹਾਨੂੰ ਸ਼ੱਕ ਹੋਇਆ ਸੱਟ ਉਹਦੇ ਇੱਥੇ ਆਪਣੇ ਦਾਤ ਵੱਜਾ ਹੋਇਆ ਈ ਹਾਂ ਤੇ ਆਹ ਸਾਰਾ ਖੋਪਰ ਖੁੱਲਾ ਹੋਇਆ ਈ ਦੋ ਬਾਈਆਂ ਟੋੜੀਆਂ ਇਹ ਜਦੋਂ ਲਗ ਕਮਿੰਟ ਦੀ ਰਿਪੋਰਟ ਹੈ ਮੋਟਰਸਾਈਕਲ ਲਾਗੇ ਖੜਾ ਆ ਡੱਬਾ ਰੋਟੀ ਵਾਲਾ ਕੱਚੇ ਥਾਂ ਤੇ ਪਿਆ ਆ ਜੁੱਤੀ ਵੀ ਕੱਚੇ ਥਾਂ ਤੇ ਪਈ ਹੋਈ ਐ ਤੇ ਬੰਦਾ ਲਾਸ਼ ਵਿੱਚ ਡਿੱਗੀ ਵੀ ਸੈਂਟਰ ਚ ਪੁੱਠਾ ਪਾਇਆ ਹੋਇਆ ਮਾਰ ਕੇ ਤੁਸੀਂ ਧਰਨਾ ਕਿੰਨੇ ਵੇ ਲਾਇਆ ਧਰਨਾ ਸੀ 11:30 ਵੀ ਲਾਇਆ ਸੀ ਹੁਣ ਪੁਲਿਸ ਨਾਲ ਸੰਪਰਕ ਹੋਇਆ ਪੁਲਿਸ ਤੇ ਪਹੁੰਚੀ ਗਈ ਕਹਿੰਦੀ ਪੁਲਿਸ ਕੁਛ ਨਹੀਂ ਕਹਿ ਗਈ ਸਾਨੂੰ ਬਸ ਕਹਿ ਕੇ ਚਲ ਗਈ ਤੁਸੀਂ ਆ ਜਾਓ ਸਾਡਾ ਦਲਾਸਾ ਦੇ ਗਈ ਸਾਨੂੰ ਤੇ ਹੁਣ ਧਰਨਾ ਕਿੰਨੇ ਵੇ ਤੱਕ ਚੱਲੂ ਐ ਇਹ ਧਰਨਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ ਧਰਨਾ ਹਟਾਉਣਾ ਚੱਲੂਗਾ ਮੰਗ ਕੀ ਕਰਦੇ ਹੋ ਅਸੀਂ ਆਪਣੇ ਉਹਨਾਂ ਨੂੰ ਸਾਡੇ ਪਿੰਡ ਦੇ ਬਲਦੇਵ ਸਿੰਘ ਜੱਸਾ ਮਿਸਤਰੀ ਨੂੰ ਕਹਿੰਦੇ ਆ ਨੌਜਵਾਨ ਦਾ ਕਤਲ 11 ਤਰੀਕ ਦਾ ਹੋਇਆ ਜੀ 11 ਤਰੀਕ ਲੈ ਕੇ ਅਸੀਂ ਇਸੇ ਤਰ੍ਹਾਂ ਇੰਨੇ ਜਿੰਨੇ ਹੁਣ ਸੰਗਤ ਬੈਠੀ ਆ ਥਾਣਾ ਤਰਵੰਡੀ ਜਾ ਕੇ ਅਸੀਂ ਉਹਨਾਂ ਨੂੰ ਦੱਸਿਆ ਵੀ ਆ ਗੱਲ ਹੋ ਗਈ ਆ ਵੀ ਕਤਲ ਹੋਇਆ ਮੁੰਡੇ ਦਾ ਜਿਹੜਾ ਮੋਟਰਸਾਈਕਲ ਸੀ ਮੁੰਡੇ ਕੋਲ ਬਿਲਕੁਲ ਮੋਟਰਸਾਈਕਲ ਨੂੰ ਕੋਈ ਚੀਟ ਤੱਕ ਨਹੀਂ ਆਈ ਮੁੰਡੇ ਦੇ ਦੋਨੋਂ ਬਾਵਾ ਉਹਦੇ ਇੱਥੇ ਆ ਗੱਲ ਦੇ ਉੱਪਰ ਦਾਤਰ ਸਿਰੇੜਾ ਖੋਪਰ ਲੱਥਾਇਆ ਸੀ ਦਾ ਦਾਤਰ ਤੇਜ ਹਥਿਆਰ ਮਾਰ ਕੇ ਉਹਨੂੰ ਕਤਲ ਕਰਕੇ ਸਾਈਡ ਤੇ ਉੱਥੇ ਸੜਕ ਦੇ ਉੱਪਰ ਮੁੱਦਾ ਪਾ ਦਿੱਤਾ ਗਿਆ ਵਾ ਟਿਫਣਾ ਉਹ ਟਿਫਣ ਲੱਗ ਗਿਆ ਪਿਆ ਵਾ ਜਿਸ ਬੰਦੇ ਦਾ ਐਕਸੀਡੈਂਟ ਹੁੰਦਾ ਸਰ ਉਹਦਾ ਨੁਕਸਾਨ ਜ਼ਰੂਰ ਮੋਟਰਸਾਈਕਲ ਦਾ ਜਾਂ ਜਿਸ ਚੀਜ਼ ਵਿੱਚ ਵੱਡਾ ਨਿਸ਼ਾਨੀ ਜ਼ਰੂਰ ਛੱਡ ਜਾਂਦੀ ਕੋਈ ਨਾ ਕੋਈ ਇੱਥੇ ਗੱਲਾਂ ਮੋਟਰਸਾਈਕਲ ਜੀ ਦੀ ਇਕੱਲੀ ਲਾਸ਼ ਸੀ ਪਈ ਇਹਨਾਂ ਨੂੰ ਫੋਨ ਗਿਆ ਵੀ ਤੁਹਾਡੇ ਬੰਦੇ ਦਾ ਮਰਿਆ ਪਿਆ ਵਾ ਉਹਨੂੰ ਆਣ ਕੇ ਚੱਕ ਲੋ ਜਦੋਂ ਇਹਨਾਂ ਚੱਕੇ ਆਣਗੇ ਦੁਬਾਰਾ ਉਸ ਫੋਨ ਤੋਂ ਨਾ ਤੇ ਫੋਨ ਨੂੰ ਲੱਗਾ ਵਾ ਫੋਨ ਬੰਦ ਹੋ ਗਿਆ ਜੀ ਉਹ ਫੂ ਬੰਦੇ ਵੀ ਗਾਇਬ ਹੋ ਗਏ ਜਿਨ੍ਹਾਂ ਨੇ ਫੋਨ ਕੀਤਾ ਅੱਜ ਤੱਕ ਸਾਨੂੰ ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਉਹਨਾਂ ਲੋਕੇਸ਼ਨ ਦੱਸੀ ਵੀ ਉਹ ਬੰਦੇ ਕਿਹੜੇ ਸੀ ਉਹਨਾਂ ਉੱਥੇ ਉਸ ਟਾਈਮ ਅੱਭੀ ਜੇ ਆਪਾਂ ਗੱਲ ਕਰੀਏ ਤੇ ਆਪਣਾ ਪੁਲਿਸ ਇਸ ਚੀਜ਼ ਨੂੰ ਕੀ ਦੱਸ ਰਹੀ ਹੈ ਮਰਡਰ ਦੱਸ ਰਹੀ ਹੈ ਐਕਸੀਡੈਂਟ ਸਰ ਪੁਲਿਸ ਦੱਸ ਰਿਹਾ ਉਹਨਾਂ ਨੂੰ ਮਿਲੀ ਪੁਕਤ ਹੋਈ ਪਈ ਉਹ ਦੱਸ ਰਹੀ ਵੀ ਐਕਸੀਡੈਂਟ ਕੇਸ ਹੈ ਅਸੀਂ ਇਹ ਵੀ ਐਕਸੀਡੈਂਟ ਕੇਸ ਹੈ ਸਾਨੂੰ ਕੋਈ ਦੱਸੋ ਸਬੂਤ ਦਿਓ ਵੀ ਕਿਹੜੀ ਗੱਡੀ ਨਾਲ ਹੋਇਆ ਵਾ ਉਸ ਟਾਈਮ ਕਿੰਨੀਆਂ ਗੱਡੀਆਂ ਲੰਘੀਆਂ ਕਿਹੜੀ ਗੱਡੀ ਇੱਥੋਂ ਆਉਣੀ ਗਈ ਹੈ ਜਾਂ ਕਪੂਰਥਾਲੀ ਨੂੰ ਗਈ ਹੈ ਕੋਈ ਉਹਦਾ ਸਬੂਤ ਹੋਊਗਾ ਨਾ ਕੋਈ ਸਬੂਤ ਨਹੀਂ ਦੇ ਰਹੇ ਬਸ ਉਹ ਦੇਓ ਕਹਿ ਰਹੇ ਆ ਜੀ ਸਾਨੂੰ ਮਿਲੋ ਤੁਸੀਂ ਬਿਆਨ ਦਰਜ ਕਰਾਓ ਅਸੀਂ ਬਿਆਨ ਦਰਜ ਕੋਈ ਸੱਚਾ ਤੱਤ ਉਹਨੇ ਕਾਰਵਾਈ ਕਰ ਦਿੱਤੀ ਕਾਰਵਾਈ ਕਰਨ ਤੋਂ ਬਾਅਦ ਉਹ ਸਾਨੂੰ ਕਹਿੰਦੇ ਪੁਲਿਸ ਪੋਸਟਮਾਰਟਮ ਕਰਾਓ ਪੋਸਟਮਾਰਟਮ ਕਰਾਇਆ ਸੀ ਡਾਕਟਰ ਸਾਹਿਬ ਕੁਸ਼ਵਿੰਦਰ ਸਾਹਿਬ ਕਹਿੰਦੇ ਜੀ ਇਹਦੇ ਆ ਲੱਗੇ ਹੋਏ ਦਾਤ ਲੱਗੇ ਹੋਏ ਆ ਇੱਕ ਡਾਕਟਰ ਸਾਹਿਬ ਕਹਿ ਰਹੇ ਆ ਜੀ ਇਹਦਾ ਐਕਸੀਡੈਂਟ ਹੋਇਆ ਵਾ ਉਹਨਾਂ ਦੋਨਾਂ ਡਾਕਟਰਾਂ ਦੀ ਆਫਿਸ ਵਿੱਚ ਜਿਹੜੀ ਗੱਲਬਾਤ ਉਹ ਮੇਜ ਨਹੀਂ ਸਿਖਾਰੀ ਅਸੀਂ ਆਪਣਾ ਪ੍ਰਾਈਵੇਟ ਵੀ ਇਹਦਾ ਪੋਸਟਮਾਰਟਮ ਕਰਾਉਣਾ ਵਾ ਜਿਹੜੇ ਦੋਸ਼ੀ ਐ ਇਸ ਲਈ ਕਸਟਡੀ ਦੇ ਵਿੱਚ ਆ ਜਾਂ ਹਾਂਜੀ ਉਹ ਕਸਟਡੀ ਵਿੱਚ ਆ ਇਹ ਅਸੀਂ ਉਹਨਾਂ ਦੇ ਬਕਾਇਦਾ ਉੱਤੇ ਮੂਵੀ ਬਣਾਈ ਹੋਈ ਉਹ ਕਸਟਡੀ ਵਿੱਚ ਹੈ। ਪਰ ਉਹਨਾਂ ਖਿਲਾਫ ਕਾਰਵਾਈ ਨਹੀਂ ਕਰ ਰਹੇ ਜੀ। ਮਤਲਬ ਤੁਸੀਂ ਕਹਿ ਰਹੇ ਆ ਕਿ ਜਿਹੜੀ ਕਤਲ ਦੀ ਧਾਰਾ ਲਗਣੀ ਚਾਹੀਦੀ ਉਹ ਨਹੀਂ ਲਾ ਰਹੇ। ਉਹ ਨਹੀਂ ਲਾ ਰਹੇ ਜਿਸ ਬੰਦਿਆਂ ਨੇ ਜਿਹੜਾ ਬੰਦਿਆਂ ਨੂੰ ਦੋਨਿਆਂ ਨੂੰ दारू ਪਿਆਈ ਉਸ ਬੰਦੇ ਨੂੰ। ਉਹ ਬੰਦੇ ਬਕਾਇਦਾ ਮੂਵੀ ਵਿੱਚ ਆਇਆ। ਕਿਤੇ ਆਵੇ ਚ ਬੈਕ ਉਹਨਾਂ ਨੇ दारू ਪੀਤੀ ਆ। ਉਹਨਾਂ ਦੇ ਉਹ ਮੁੰਡੇ ਦੇ ਸੱਟਾਂ ਵੀ ਲੱਗੀਆਂ ਹੋਈਆਂ ਸੀ। ਜਿਸ ਤਰੀਕੇ ਨਾਲ ਆਪਸ ਵਿੱਚ ਲੜਾਈ ਹੋਈ ਕਿਤੇ। ਉਹਨਾਂ ਨੇ ਮਾਰ ਕੇ ਉਹਨੂੰ ਮਲੇ ਉੱਤੇ ਸੁੱਟਿਆ ਵਾ। ਕਿ ਕੀ ਕਾਰਨ ਕੀ ਹੈ ਤੁਸੀਂ? ਕਾਲ ਸਰ ਕੋਈ ਲੜਕੀ ਦਾ ਗਾਰ ਸੀ ਉਹਨਾਂ ਦੀ ਉਹ ਸਰਪੰਚ ਸਾਹਿ ਇਹ ਜਿਹੜੀ ਲੜਕੀ ਨਾਲ ਕੋਈ ਗੱਲਬਾਤ ਸੀ ਉਹ ਲੜਕੀ ਮਨੂੰ ਇੰਨੀ ਬਾਤ ਚੱਲਣ ਦੇ ਆ ਵੀ ਉਹ ਉਹਦਾ ਬਲਕਿ ਕਾਫੀ ਤੱਕ ਉਹਨਾਂ ਅਕਸ ਖਰਾਬ ਹੋਣ ਲੱਗੀ ਦਾ ਤੇ ਉਹਨਾਂ ਨੇ ਅੱਗੇ ਵੀ ਧਮਕੀ ਦਿੱਤੀ ਅਸੀਂ ਇਸ ਮੁੰਡਾ ਜਿਹੜਾ ਉਹਦਾ ਭਰਾ ਜਿੰਦਰਿਆ ਇਹਦੇ ਮਗਰੋਂ ਮੁੰਡੇ ਲੱਗੇ 2 ਵਾਰੀ ਇਹ ਬਚ ਗਿਆ ਮਸਾਜ ਆ ਉਹਨੂੰ ਜੱਸੇ ਸੇ ਨੂੰ ਵੀ ਧਮਕੀ ਦਿੱਤੀਆਂ ਵੀ ਤੇਰਾ ਵੀ ਅਸੀਂ ਕਤਲ ਕਰਾਂਗੇ ਜੇ ਤੂੰ ਮਨੂੰ ਇੱਥੋਂ ਉਣੋਂ ਨਾ ਹਟਿਆ ਉਹ ਆਪਣਾ ਕੰਮ ਕਰਦਾ ਸੀ ਇਸੇ ਰਸਤੇ ਆਉਂਦਾ ਸੀ ਠੀਕ ਇਹ ਜਿਹੜੀ ਧਮਕੀ ਦਾ ਸਬੂਤ ਹੈ ਤੁਹਾਡੇ ਕੋਲ ਆਡੀਓ ਕਲਿੱਪ ਵਗੈਰਾ ਹਾਂਜੀ ਜਿਹੜੇ ਉਥੇ ਸ਼ਰਾਬੀ ਦੀ ਜਿਨ੍ਹਾਂ ਨੇ ਸ਼ਰਾਬ ਪੀਈ ਜਿਹਦੇ ਬੈਠ ਗਏ ਉਹਨਾਂ ਦੇ ਵੀਡੀਓਗ੍ਰਾਫੀ ਕੀਤੀ ਸਰ ਉਹਨਾਂ ਦੀ ਹਾਂਜੀ ਇਸ ਸਾਰਾ ਕੁਝ ਹੈ ਜੀ ਜਿੱਕਿ ਫਤਿਹ ਸਾਰੀ ਸਥਿਤੀ ਜਿੰਨੀ ਹੈਗਾ ਜੋ ਅੱਜ ਕਾਰਨ ਰਿਹਾ ਵਾ ਧਰਨੇ ਦਾ ਉਹ ਤੁਹਾਨੂੰ ਸਾਡੇ ਕੁਲਦੀਪ ਭਾਈ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿ ਜਿਹੜੀ ਇਹ ਕਤਲ ਹੋਇਆ ਏ ਕਿ ਇਹ ਬਕਾਇਦਾ ਇੱਕ ਪਲੈਨਿੰਗ ਦੇ ਨਾਲ ਲੱਗਦਾ ਏ ਕਿਉਂਕਿ ਜਦੋਂ ਮੌਕੇ ਦੇ ਉੱਪਰ ਤਲਵੰਡੀ ਚੌਧਰੀਆਂ ਦੇ ਐਸਐਚ ਉਥੇ ਪਹੁੰਚਦੇ ਨੇ ਤੇ ਉਹ ਆਉਂਦੇ ਹੀ ਇਹਨਾਂ ਨੂੰ ਇੱਕ ਵਰਲਡ ਕਹਿੰਦੇ ਨੇ ਕਿ ਇਹਦਾ ਐਕਸੀਡੈਂਟ ਹੋਇਆ ਏ ਆਉਣ ਤੋਂ ਪਹਿਲਾਂ ਹੀ ਐਸਐਚ ਨੂੰ ਕਿੱਦਾਂ ਪਤਾ ਸੀਗਾ ਕਿ ਐਕਸੀਡ ਜਿਹੜੇ ਡਾਕਟਰ ਇੱਕ ਕਹਿ ਰਿਹਾ ਏ ਐਕਸੀਡੈਂਟ ਹੋਇਆ ਏ ਇੱਕ ਕਹਿ ਰਿਹਾ ਕਿ ਸ਼ਾਰਪ ਹਥਿਆਰ ਵੱਜਿਆ ਏ ਉਹ ਜਿੱਦਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਆਹ ਵਲਡਿੰਗ ਅਸੀਂ ਕਹਿਣੀ ਆ ਸੋ ਇਹ ਜਿਹੜੀ ਸਾਰੀ ਸਥਿਤੀ ਏ ਇਹ ਸ਼ੱਕ ਦੇ ਘੇਰੇ ਦੇ ਵਿੱਚ ਏ ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਏ ਲਾਸ਼ ਡਾਕਟਰ ਕਹਿ ਰਿਹਾ ਵਾ ਕਿ ਸ਼ਾਰਪ ਫਟ ਹੈਗੀ ਆ ਰਿਪੋਰਟ ਮੈਡੀਕਲ ਰਿਪੋਰਟ ਦੇਖੋ ਜਿਹੜੀ ਮੈਡੀਕਲ ਰਿਪੋਰਟ ਆਈ ਆ ਮੈਡੀਕਲ ਰਿਪੋਰਟ ਦੇ ਵਿੱਚ ਤਾਂ ਇਹੀ ਦਿਖਾਇਆ ਗਿਆ ਕਿਉਂਕਿ ਦੋਹਾਂ ਡਾਕਟਰ ਇਹ ਨੇ ਉੱਤੇ ਮੌਜੂਦ ਸੀਗੇ ਉਹਨਾਂ ਦੀ ਆਪਸ ਵਿੱਚ ਜਿਹੜੀ ਸਲਾਹ ਨਹੀਂ ਰਲਦੀ ਸੀ ਪਰਿਵਾਰ ਦੇ ਕਹਿਨ ਮਤਾਂ ਦੇ ਜਿਹੜ ਉਹਦਾ ਉਹਦੇ ਅਨੁਸਾਰ ਉਹਨਾਂ ਨੇ ਇਹੀ ਬਣਾਇਆ ਹੈ ਕਿ ਜਿਹੜਾ ਹੈਗਾ ਐਕਸੀਡੈਂਟ ਹੋਇਆ ਹੈ ਪਰ ਜੇ ਐਕਸੀਡੈਂਟ ਹੋਇਆ ਹੁੰਦਾ ਪਰ ਉਹ ਜ ਛੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਦੇਖਦੇ ਆ ਕਿ ਜੇਕਰ ਐਕਸੀਡੈਂਟ ਹੋਇਆ ਹੋਵੇ ਦੋ ਤਰ੍ਹਾਂ ਦਾ ਆਫਿਸ ਤੇ ਹੋਇਆ ਹੋਵੇ ਤੇ ਜਿਹੜਾ ਆਪਣਾ ਮੋਟਰਸਾਈਕਲ ਹੈ ਉਹਨੂੰ ਕੋਈ ਚਰੀਟ ਵੀ ਨਾ ਆਈ ਹੋਵੇ ਜਿਹੜਾ ਉਹਦਾ ਟਿਫਨ ਹੈ ਉਹ ਉਸੇ ਤੇ ਕੇਨਾ ਪਿਆ ਹੋਵੇ ਜੀ ਇਸ ਮੁੱਦੇ ਨੂੰ ਲੈ ਕੇ ਕੋਈ ਡਾਕਟਰਾਂ ਦੀ ਸਿਟਰੀ ਨਹੀਂ ਬਣਵਾਈ ਦੇਖੋ ਹੁਣ ਅਸੀਂ ਤਾਂ ਅੱਜ ਹੀ ਪਹੁੰਚੇ ਹਾਂ ਸਾਨੂੰ ਅਸੀਂ ਕੱਲ ਸਾਡਾ ਪ੍ਰੋਗਰਾਮ ਸੀਗਾ ਮੁਖਸਰ ਸਾਹਿਬ ਨੇ ਕਿ ਇਹ ਪਰਿਵਾਰ ਦਾ ਗੱਲ ਸਾਨੂੰ ਫੋਨ ਗਿਆ ਸੀ ਅਸੀਂ ਅੱਜ ਹੀ ਪਹੁੰਚੇ ਹਾਂ ਤੇ ਹੁਣ ਅਸੀਂ ਸਾਰਾ ਆਪਣੇ ਡੀਐਸਪੀ ਸੁਲਤਾਨਪੁਰ ਲੋਧੀ ਇੱਥੇ ਪਹੁੰਚੇ ਸੀ ਐਸਐਚਓ ਮੈਡਮ ਪਹੁੰਚੇ ਸਲਤਾਨਪੁਰ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਮੋਦਵਰ ਸੱਜਣਾ ਸਾਡੇ ਕੋਲ ਤਲਵੰਡੀ ਚੌਧਰੀਆਂ ਥਾਣੇ ਆ ਜਾਓ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ ਹੁਣ ਦੇਖਦੇ ਹਾਂ ਜੇਕਰ ਇਹ ਜਿਹੜਾ ਤਰਨਾਏ ਅਸੀਂ ਨਿਰੰਤਰ ਜਾਰੀ ਰਹਿਊਗਾ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਹਾਂ ਜੇਕਰ ਉਹ ਉਨ੍ਹਾਂ ਦੋਸ਼ੀਆਂ ਖਿਲਾਫ ਜਿਹੜੇ ਪਰਿਵਾਰ ਵੱਲੋਂ ਨਾਮਜ਼ਦ ਕਰਵਾਏ ਗਏ ਆ ਉਨ੍ਹਾਂ ਖਿਲਾਫ ਕਤਲ ਦੀ ਧਾਰਾ ਜਿਹੜੀ ਹੈਗੀ ਹੈ ਨਹੀਂ ਲਗਾ ਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ ਤੇ ਐਫਆਰ ਤਰਜ ਨਹੀਂ ਕੀਤੀ ਜਾਂਦੀ ਤੇ ਉਨ ਉਦੋਂ ਤੱਕ ਜਿਹੜਾ ਇਹ ਪ੍ਰੋਟੈਸਟ ਆ ਜਾਰੀ ਰਹੂਗਾ ਤੇ ਜਿਹੜਾ ਹੈਗਾ ਵਾ ਸੈਟਅਪ ਬਣਾਉਣ ਦੀ ਗੱਲ ਆ ਉਹ ਅਸੀਂ ਜਲਦੀ ਹੀ ਪਰਿਵਾਰ ਦੇ ਨਾਲ ਸਲਾਹ ਕਰਕੇ ਜਾਂ ਆਪਣੀਆਂ ਜਥੇਬੰਦੀਆਂ ਦੇ ਨਾਲ ਸਲਾਹ ਕਰਕੇ ਜੇ ਹੋਇਆ ਤਾਂ ਅਸੀਂ ਪ੍ਰਾਈਵੇਟ ਤੌਰ ਤੇ ਕਿਉਂਕਿ লাশ ਸਾਡੇ ਕੋਲੇ ਆ ਅਸੀਂ ਪ੍ਰਾਈਵੇਟ ਤੌਰ ਦੇ ਉੱਪਰ ਵੀ ਕਰਵਾਵਾਂਗੇ ਜੀ লাশ ਆ ਸੀਵਲ ਹਸਪਤਾਲ ਦੇ ਵਿੱਚ ਹਾਂਜੀ ਸੀਵਲ ਹਸਪਤਾਲ ਦੇ ਵਿੱਚ ਪਈ ਜੀ ਉਹਦਾ ਪੋਸਟਮਾਰਟਮ ਕਰਵਾਇਆ ਕਰਵਾਇਆ ਜੀ ਪੋਸਟਮਾਰਟਮ ਪੋਸਟਮਾਰਟਮ ਜਿਹੜੀ ਰਿਪੋਰਟ ਆ ਡਾਕਟਰ ਦੇ ਕਹਿਣ ਮਤਲਬ ਇਹ ਹੀ ਆ ਕਿ ਇਹਦੇ ਵਿੱਚ ਐਕਸੀਡੈਂਟ ਹੀ ਆ ਰਿਹਾ ਜੀ ਕੋਈ ਹਾਰਪਥਿਆਰ ਦੀ ਨਹੀਂ ਗਈ ਪਰ ਸਾਨੂੰ ਸ਼ੱਕ ਹੈ ਕਿ ਜਿਹੜ ਅੱਜ ਦੇ ਧੰਨਵਾਦ ਕਰਕੇ ਜੀ 11 ਤਰੀਕ ਦਾ ਇੱਕ ਕਤਲ ਹੋਇਆ ਤੇ ਉਸ ਦਿਨ ਦੋ ਦਿਨ ਤਏ ਦਾ ਪੋਸਟ ਮਾਰਮੀ ਨਹੀਂ ਉਹਨਾਂ ਕੀਤਾ ਪੋਸਟ ਮਾਰਮ ਕਰਕੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਉਹਨਾਂ ਨੇ ਕੋਈ ਕਲੀਅਰ ਗੱਲ ਹੀ ਨਹੀਂ ਕੀਤੀ ਡਾਕਟਰਾਂ ਨੇ ਭਈ ਇੱਕ ਕਹਿੰਦਾ ਸੀ ਇਹਦਾ ਐਕਸੀਡੈਂਟ ਹੈ ਤੇ ਦੂਜਾ ਕਹਿੰਦਾ ਸੀ ਕੋਈ ਸ਼ਾਰਪ ਸੱਟਾਂ ਨੇ ਫੋਟੋ ਕੀ ਕਹਿਣਾ ਹੈ ਇਸ ਬਾਰੇ ਸਾਡਾ ਤਾਂ ਕਹਿਣਾ ਵੇ ਇਹ ਕਤਲ ਹੋਇਆ ਜੀ ਜੇ ਕਤਲ ਹੈ ਤਾਂ ਪੁਰਸ ਪੱਖ ਮੱਖ ਜੋ ਕਰ ਰਹੀ ਹੈ ਪੁਲਖ ਵੇਖੋ ਜੀ ਇੱਕ ਤੇ ਉਹਨਾਂ ਦਾ ਪਿੰਡ ਦਾ ਹੱਦ ਪੈਂਦੀ ਸੀ ਉਧਰ ਉਹਨਾਂ ਦੇ ਬੰਦੇ ਪਿੰਡ ਦੇ ਸੀ ਖਰਸਤ ਵਾਪੇ ਆਵੇ ਵੀ ਉਹ ਤਲਵੰਡੀ ਥਾਣੇ ਦੇ ਵਿੱਚ ਉਥੋਂ ਦੇ ਬੰਦੇ ਨੇ ਉਥੋਂ ਦੇ ਉਹ ਥਾਣਾਵੇਂ ਤੇ ਸਾਡੀ ਕੋਈ ਸੁਣਾਈ ਨਹੀਂ ਹੋਈ ਹਲਕਾ ਇੰਚਾਰ ਤੋਂ ਬਾਅਦ ਚੱਲਦਾ ਵਾ ਇਥੇ ਹਾਂਜੀ ਹਲਕਾ ਇੰਚਾਰ ਤੋਂ ਬੁੱਧਵਾਰ ਤੋਂ ਲਗਾ ਕੋਈ ਵੀ ਲਾਲੂ ਜੀ ਜਿਸ ਨੂੰ ਅੰਵੀਰ ਸੀ ਉਸ ਦਿਨ ਉਹਨੇ ਕੋਈ ਗੱਲ ਹੀ ਨਹੀਂ ਸੁਣੀ ਅਸੀਂ ਉਹਨਾਂ ਨੂੰ ਬੰਦੇ ਫੜਾਏ ਵੀ ਆ ਨਾਲ ਜਾ ਕੇ ਖੁਦ ਤੇ ਉਹਨਾਂ ਨੇ ਕੋਈ ਪੁੱਛ ਦੱਸ ਨਹੀਂ ਕੀਤੀ ਸਾਡੇ ਅਸੀਂ ਇਹੀ ਕਹਿੰਦੇ ਸੀ ਪੁੱਛ ਦੱਸ ਕਰੋ ਫਿਰ ਜਰਾ ਬਿਠਾ ਕੇ ਸਾਨੂੰ ਕਹਿੰਦਾ 10 ਮਿੰਟ ਬਾਹਰ ਜਾਓ ਅਸੀਂ ਤੁਹਾਨੂੰ 5 ਮਿੰਟ ਚ ਰਿਜ਼ਲਟ ਦੇ ਦਿੰਨੇ ਆ ਸਾਨੂੰ 2 ਘੰਟੇ ਬਿਠਾ ਛੱਡਿਆ ਕੋਈ ਸਾਨੂੰ ਉਹਨਾਂ ਨੇ ਦੱਸਿਆ ਨਹੀਂ ਫਿਰ ਬਾਅਦ ਵਿੱਚ ਜਦੋਂ ਅਸੀਂ ਜਾਦਾ ਗਿਆ ਵੀ ਅਸੀਂ ਨਿਹਰਾ ਹੋ ਗਿਆ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਪੇਸ਼ਵਰਾਂ ਨੇ ਕਹਿਣ ਲੱਗੇ ਜੀ ਇਦਾਂ ਕਰੀ ਆਪਾਂ ਤੁਹਾਨੂੰ ਪੈਸੇ ਦਵਾ ਦੇਣਾ ਗੱਲ ਰਫਾ ਦਫਾ ਕਰ ਦਈਏ ਅਸੀਂ ਜੇ ਦੋਸ਼ੀ ਨਹੀਂ ਤੇ ਪੈਸੇ ਕਾਹਦੇ ਦਿੰਦੇ ਆ ਹੁਣ ਮੰਗ ਕੀ ਤੁਹਾਡੀ ਮੰਗ ਤੇ ਸਾਡੀ ਇਹ ਵੀ ਇਨਸਾਫ ਹੋਣਾ ਚਾਹੀਦਾ ਵੇ ਦੋਸ਼ੀਆਂ ਨੂੰ ਜੋ ਸਖਤੋ ਸਖਤ ਧਾਰਾ ਲਾ ਕੇ ਸਰਾਖਾ ਹੀ ਦਿੱਤਾ ਜੀ ਇਹ ਕਹਿਣਾ ਕਿ ਇੱਕ 11 ਤਾਰੀਖ ਨੂੰ ਬਲਦੇਵ ਸਿੰਘ ਕਰਕੇ ਜੇ ਪੁੱਤਰ ਬਲਵਿੰਦਰ ਸਿੰਘ ਵਾਸੀ ਫਤੂੜਿੰਗਾ ਉਮਰ ਜਿਹੜੀ ਦਿਨ ਦੀ ਲਗਭਗ 35 ਸਾਲ ਦੀ ਸੀ ਉਹ ਇੱਕ ਰੋਡ 'ਤੇ ਉਹਨਾਂ ਦੀ ਡੈਡ ਬੋਡੀ ਪਾਈ ਜੀ ਜਦੋਂ ਪੁਲਿਸ ਨੂੰ 112 ਤੋਂ ਇਨਫੋਰਮੇਸ਼ਨ ਮਿਲੀ 112 ਜਿਹੜੇ ਆਪਣਾ ਕੰਟਰੋਲ ਰੂਮ ਹੈ ਉਧਰ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਉਹਦੇ ਬਾਅਦ ਆਪਣਾ ਡਿਊਟੀ ਅਫਸਰ ਜਿਹੜੇ ਫਤੂੜਿੰਗਾ ਤਲਵੰਡੀ ਚੋਦੀਆ ਥਾਣੇ ਦੇ ਡਿਊਟੀ ਅਫਸਰ ਤੇ ਨਾਲ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਹੈ ਉਹ ਵੀ ਉੱਥੇ ਨਾਲ ਮੋਕੇ ਤੇ ਪਹੁੰਚੇ ਸੀਗੇ ਉਹਦੇ ਬਾਅਦ ਆਪਾਂ 174 ਦੀ ਕਾਰਵਾਈ ਕੀਤੀ ਗਈ ਉਹਦੀ ਸਰ ਪਰਿਵਾਰ ਦਾ ਕਹਿਣਾ ਕਿ ਕਤਲ ਕੀਤਾ ਗਿਆ ਪਰਿਵਾਰ ਦੀ ਜਿਹੜੀ ਕੰਪਲੇਨਟ ਸੀ ਕਿ ਉਹਨਾਂ ਨੂੰ ਚਾਰ ਬੰਦੇ ਦੇ ਨਾਮ ਦਿੱਤੇ ਸੀ ਆਪਣੇ ਥਾਣੇ ਉਹ ਚਾਰਾਂ ਨੂੰ ਆਪਾਂ ਡੀਡੀਆਰ ਐਂਟਰੀ ਪਾ ਕੇ ਉਹਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹ ਜਿਹੜਾ ਮੈਟਰ ਹੈ ਐਕਸੀਡੈਂਟ ਦਾ ਹੈ ਕਿ ਕੋਈ ਹੋਰ ਇੱਥੇ ਚ ਐਂਗਲ ਇਨਵੋਲਡ ਹੈ ਸਰ ਜੇ ਪੁਲਿਸ ਨੇ ਬਣਾਈ ਹੈ ਕਿ ਕੀ ਮਾਮਲਾ ਸਾਹਮਣੇ ਆ ਰਿਹਾ ਤੁਹਾਨੂੰ ਪ੍ਰਾਈਮਾ ਫੇਜ਼ੀ ਮੈਨੂੰ ਇਹ ਲੱਗ ਰਿਹਾ ਹੈ ਕਿ ਸਾਨੂੰ ਸਾਡੀ ਜਿਹੜੀ ਆਪਣੀ ਪੁਲਿਸ ਦੀ ਜਿਹੜੀ ਟੀਮ ਦੀ ਇਨਵੈਸਟੀਗੇਸ਼ਨ ਅਜੇ ਤੱਕ ਪ੍ਰਾਈਮਾ ਫੇਜ਼ੀ ਨੂੰ ਐਕਸੀਡੈਂਟ ਦਾ ਮਾਮਲਾ ਚੱਲ ਰਿਹਾ ਕਿਉਂਕਿ ਅਜੇ ਤੱਕ ਜੋ ਆਪਣੇ ਪੋਸਟਮਾਰਟਮ ਦੀ ਜਿਹੜੀ ਪ੍ਰਾਈਮਾ ਫੇਜ਼ੀ ਜਿਹੜੀ ਰਿਪੋਰਟ ਆਂਦੀ ਹੈ ਉਹ ਸਡਨ ਕੋਜ਼ ਆਫ ਡੈਥ ਹੈ ਬਲੰਟ ਇੰਜਰੀ ਔਨ ਹੈਡ ਸਰ ਪਰਿਵਾਰਕ ਮੈਂਬਰ ਨੇ ਤਮਾ ਦੇ ਰਹੇ ਹਾਂ ਉਹਨਾਂ ਦਾ ਇਹ ਕਹਿਣਾ ਕਿ ਜਿੰਨੇ ਤੱਕ ਕਾਤਮਾ ਦੇ ਉੱਤੇ ਪਰਚਾ ਨਹੀਂ ਦਰਜ ਹੋਏਗਾ ਤੇ ਅਸੀਂ ਕਰਨਾ ਨਹੀਂ ਚੁੱਕਾਂਗੇ ਤਾਂ ਉਹਨਾਂ ਕੀ ਅਸ਼ਵਾਸਨ ਦਵਾਇਆ ਦਾ ਦੇਵਾਂਗੇ ਜਿਹੜੇ ਪਰਿਵਾਰ ਵਾਲੇ ਆ ਤੇ ਪਿੰਡ ਵਾਲੇ ਆ ਉਹਨਾਂ ਨੂੰ ਆਪਾਂ ਕਿਹਾ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੇ ਫੇਅਰ ਮੈਨਰ ਤੋਂ ਹੋਊਗੀ ਕਿਸੇ ਦਾ ਡਰ ਧੱਕਾ ਨਹੀਂ ਹੋਊਗਾ। ਇੱਕਦਮ ਨਿਆਇ ਸੰਗਤ ਆਪਾਂ ਨਿਆਇ ਕਰਾਂਗੇ ਸਬਦ ਦੇ ਨਾਲ। ਤੋਂ ਅਭੀ ਗੱਲਬਾਤ ਹੋ ਰਹੀ ਹੈ ਪਰਿਵਾਰ ਦੇ ਨਾਲ। ਜਲਦੀ ਜਲਦੀ ਆਪਾਂ ਜੋ ਦਰਨਾਇਓ ਚਕਾ ਰਹੇ ਸਰ ਇੱਕ ਲਾਸਟ ਕੁਐਸਚਨ ਹੈ ਕਿ ਪਰਿਵਾਰਿਕ ਮੈਂਬਰਾਂ ਦਾ ਇਹ ਵੀ ਰੋਪਾ ਉਹਨਾਂ ਦਾ ਕਿਤਨੇ ਕਿਤੇ ਡਾਕਟਰਾਂ ਦੇ ਨਿਸ਼ਾਕਾ ਕਿ ਇੱਕ ਡਾਕਟਰ ਜਿਹੜੀ ਉਸ ਬੰਦੇ ਦੇ ਸੱਟਾ ਲੱਗੀ ਉਹਨੂੰ ਸ਼ਾਰਪ ਦਾਸ ਰਿਹਾ ਤੇ ਇੱਕ ਡਾਕਟਰ ਜੋ ਬਲੰਟ ਦਾਸ ਰਿਹਾ ਦੇਖੋ ਇਹੋ ਜੀ ਚੀਜ਼ਾਂ ਦਾ ਆਪਾਂ ਜਵਾਬ ਨਹੀਂ ਦੇ ਸਕਦੇ ਕਿਉਂਕਿ ਆਪਾਂ ਅਗਰ ਹਰ ਚੀਜ਼ ਤੇ ਡਾਊਨ ਕਰਾਂਗੇ ਤਾਂ ਫਿਰ ਆਪਾਂ ਨੂੰ ਕਿਥੇ ਨਾ ਕਿਥੇ ਨਾ ਆਪਾਂ ਨੂੰ ਵਿਸ਼ਵਾਸ ਕਰਨਾ ਹੀ ਪੈਣਾ ਹੈ ਆਪਾਂ ਫਿਕਸ ਸੀ ਚਲਾਂਗੇ ਆਪਾਂ ਇਮੋਸ਼ਨਸ ਔਰ ਸੈਂਟੀਮੈਂਟਸ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਨਹੀਂ ਹੋ ਸਕਦੇ ਆਪਾਂ ਬਿਲਕੁਲ ਉਹਨਾਂ ਦੇ ਨਾਲ ਆਪਾਂ ਤਾਲੁਕ ਰੱਖਦੇ ਉਹਨਾਂ ਦੇ ਸੈਂਟੀਮੈਂਟਸ ਦੇ ਨਾਲ ਪਰ ਪੁਲਿਸ ਦਾ ਕੰਮ ਹੈ ਬਿਨਾ ਸੈਂਟੀਮੈਂਟ ਇਮੋਸ਼ਨ ਨੂੰ ਸਾਈਡ ਰੱਖ ਕੇ ਤੱਥਾਂ ਤੇ ਆਧਾਰ ਤੇ ਆਪਾਂ ਜਾਂਚ ਕਰਾਂਗੇ ਜੋ ਵੀ ਜਾਂਚ ਹੋਊਗੀ ਆਪਾਂ ਸੇਰਤਾਂ ਇਮੀਡੀਏਟ ਆਸ਼ਵਾਸ਼ਣ ਜਿਹੜਾ ਆਪਾਂ ਨਾਮ ਤੇ ਉਮਰ ਕਿ ਮੰਨੇ ਵਾਲਾ ਦਾ ਨਾਮ ਹੈ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਫਤੂੜੀ ਨਾ ਉਮਰ ਉਹਨਾਂ ਦੀ 35 ਸਾਲ ਹੈ ਸਰ ਕਿੰਨਾ ਕਿੰਨੇ ਦਿਨਾਂ ਦਾ ਆਸ਼ਵਾਸ਼ਣ ਜਿਹੜਾ ਪਰਿਵਾਰਕ ਆਪਾਂ ਜਲਦ ਤੋਂ ਜਲਦ ਆਪਾਂ ਇਹਨੂੰ ਪ੍ਰਾਇੋਰਟੀ ਸ ਲੈਵਾਂਗੇ ਆਪਣੇ ਇੱਕ ਪ੍ਰੋਪਰ ਆਪਾਂ ਦੋ ਤਿੰਨ ਆਪਣੇ ਮੁਲਾਜ਼ਮ ਇੱਧੇ ਇੱਚੀ ਆਪਾਂ ਪੁਆਇੰਟ ਕਰਾਂਗੇ ਔਰ ਜਲਦੀ ਜਲਦੀ ਉਹਨਾਂ ਨੂੰ ਆਪਾਂ ਆਪਾਂ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਉਹ ਤਾਂ ਇਸ ਹਾਮਲਾ ਹੈ ਜਿਹੜਾ ਉਹਨਾਂ ਪਰਿਵਾਰਕ ਮੈਂਬਰ ਜਿਹੜਾ ਮ੍ਰਿਤਕ ਦਾ ਜਿਹੜਾ ਸੰਸਕਾਰ ਵੀ ਨਹੀਂ ਕਰ ਰਹੇ ਨਹੀਂ ਆਪਾਂ ਪਰਿਵਾਰ ਨਾਲ ਇਹ ਹੀ ਕਲਚਰ ਰਹੀ ਹੈ ਕਿ ਤੁਸੀਂ ਭਰੋਸਾ ਰੱਖੋ ਤੁਸੀਂ ਆਪਣੇ ਉਸਤਾਦ ਸੰਸਕਾਰ ਦਾ ਕੰਮ ਆਪਣਾ ਪ੍ਰੋਪਰ ਕਰੋ ਪੁਲਿਸ ਦੀ ਇਨਵੈਸਟੀਗੇਸ਼ਨ ਕੋਈ ਵੀ ਪ੍ਰਭਾਵਿਤ ਨਹੀਂ ਕਰ ਸਕਦਾ ਆਪਾਂ ਕੋਈ ਵੀ ਪ੍ਰੈਸ਼ਰ ਤੇ ਨਹੀਂ ਆ ਆਪਣੀ ਇਨਵੈਸਟੀਗੇਸ਼ਨ ਫੇਰ ਰਹੀ ਹੈ ਥੈਂਕ ਯੂ ਜੀ